ਕੱਲ ਨੂੰ ਪੂਰੀ ਦੇਸ਼ ਦੁਨੀਆ ਦੇ ਵਿੱਚ ਸ਼ਨੀ ਜਯੰਤੀ ਮਨਾਈ ਜਾ ਰਹੀ ਹੈ ਔਰ ਜਿਸ ਦੀਆਂ ਤਿਆਰੀਆਂ ਬਟਾਲਾ ਦੇ ਸ਼ਨੀ ਮੰਦਿਰ ਦੇ ਵਿੱਚ ਕੀਤੀਆਂ ਜਾ ਰਹੀਆਂ। ਤਸਵੀਰ ਦਿਖਾ ਦਿੰਦੇ ਆ ਕਿ ਸ਼ਨੀ ਮੰਦਿਰ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਸਜਾਇਆ ਜਾ ਰਿਹਾ ਔਰ ਸ਼ਨੀ ਜਯੰਤੀ ਬਹੁਤ ਧੂਮ-ਧਾਮ ਦੇ ਨਾਲ ਮਨਾਈ ਜਾਏਗੀ। ਮੰਦਿਰ ਟਰਸਟ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ। ਕਦੋਂ ਤੋਂ ਮਨਾਈ ਜਾ ਰਹੀ ਹੈ ਸ਼ਨੀ ਜਯੰਤੀ ਔਰ ਕੀ ਹੋਏਗਾ ਸ਼ਨੀ ਜਯੰਤੀ ਵਾਲੇ ਦਿਨ, ਕਿੱਥੋਂ ਕਿੱਥੋਂ ਸੰਗਤ ਆਏਗੀ, ਗੱਲਬਾਤ ਕਰ ਲਵਾਂਗੇ। ਸਾਡੇ ਨਾਲ ਮੰਦਿਰ ਦੇ ਟਰਸਟ ਦੇ ਲੋਕ ਖੜੇ ਆ, ਇਹਨਾਂ ਨਾਲ ਕਿ ਸਮਾਗਮ ਕੀ ਰਹਿਣਗੇ, ਕਦੋਂ ਤੋਂ ਮਨਾਈ ਜਾ ਰਹੀ ਆ ਔਰ ਕਿੱਦਾਂ ਮਨਾਈ ਜਾਂਦੀ ਹੈ ਇਹ ਸ਼ਨੀ ਜਯੰਤੀ। ਕੀ ਨਾਮ ਹੈ ਜੀ?
ਵਿਕਾਸ।
ਵਿਕਾਸ ਜੀ, ਕਦੋਂ ਤੋਂ ਮਨਾਈ ਜਾ ਰਹੀ ਹੈ ਇਹ ਸ਼ਨੀ ਜਯੰਤੀ ਔਰ ਇਹ ਕਿਹਦੇ ਵੱਲੋਂ ਮਨਾਈ ਜਾਂਦੀ ਹੈ?
ਨਿਤਿਨ ਜੀ, ਕੱਲ 6 ਤਰੀਕ ਵੀਰਵਾਰ ਮੱਸਿਆ ਦਾ ਦਿਹਾੜਾ, ਜੋ ਕਿ ਸ਼ਨੀ ਜਯੰਤੀ ਦੇ ਰੂਪ ਦੇ ਵਿੱਚ ਅਸੀਂ ਹਰ ਸਾਲ ਇੱਥੇ ਮਨਾਉਂਦੇ ਹਾਂ। ਸ਼ਨੀ ਦੇਵ ਮੰਦਰ ਟਰਸਟ, ਰਜਿਸਟਰ ਨੰਬਰ 186, ਇਹ ਟਰਸਟ ਦੇ ਚੇਅਰਮੈਨ ਸ਼੍ਰੀ ਸ਼ਿਵ ਕੁਮਾਰ ਜੀ ਸਾਨਨ, ਟਰਸਟ ਦੇ ਪ੍ਰਧਾਨ ਪਵਨ ਕੁਮਾਰ ਜੀ ਘਈ ਦੀ ਦੇਖ ਰੇਖ ਦੇ ਵਿੱਚ 30 ਸਾਲ ਤੋਂ ਇਸ ਮੰਦਰ ਦੇ ਵਿੱਚ ਸ਼ਨੀ ਜਯੰਤੀ ਦਾ ਆਯੋਜਨ ਹਰ ਸਾਲ ਕੀਤਾ ਜਾਂਦਾ ਹੈ ਤੇ ਕੱਲ ਵੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸ਼ਨੀ ਜਯੰਤੀ ਮਨਾਈ ਜਾਏਗੀ।
ਇਸ ਵਿੱਚ ਸਮਾਗਮ ਕੀ ਕੀ ਰਹਿਣਗੇ, ਕਦੋਂ ਤੋਂ ਸਮਾਗਮ ਰਹਿਣਗੇ? ਕਿਉਂਕਿ ਜਿਹੜੇ ਸਾਡੇ ਦਰਸ਼ਕ ਦੇਖਦੇ ਪਏ ਆ, ਉਹ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੇ ਸਮਾਗਮਾਂ ਬਾਰੇ ਜਾਣਕਾਰੀ ਉਹਨਾਂ ਨੂੰ ਦੇ ਦਿੱਤੀ ਜਾਏਗੀ।
ਨਿਤਿਨ ਜੀ, ਇਸ ਤਰ੍ਹਾਂ ਹੈ ਕਿ ਕੱਲ ਸਵੇਰੇ 4 ਵਜੇ ਭਗਵਾਨ ਸ਼ਨੀ ਮਹਾਰਾਜ ਦੀ ਮੂਰਤੀ ਦਾ ਇਸ਼ਨਾਨ ਵਗੈਰਾ ਕਰਾਇਆ ਜਾਏਗਾ। ਉਸ ਤੋਂ ਬਾਅਦ ਸਵੇਰੇ 10 ਵਜੇ ਹਵਨ ਯੱਗ ਕੀਤਾ ਜਾਏਗਾ। ਭਜਨ ਮੰਡਲੀਆਂ ਸ਼ਨੀ ਮਹਾਰਾਜ ਦਾ ਗੁਣਗਾਨ ਕਰਨਗੀਆਂ ਤੇ ਲੰਗਰ ਭੰਡਾਰਾ ਸਾਰਾ ਦਿਨ ਅਟੂਟ, ਰਾਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਟੂਟ ਲੰਗਰ ਭੰਡਾਰਾ ਚੱਲੇਗਾ।
ਸ਼ਨੀ ਜਯੰਤੀ ਦੀ ਮਹੱਤਵਤਾ ਕੀ ਹੈ?
ਸ਼ਨੀ ਜਯੰਤੀ ਜੋ ਸਾਡੇ ਇਸ ਕਲਯੁਗ ਦੇ ਵਿੱਚ ਸ਼ਨੀ ਦੇਵਤਾ ਨੂੰ ਨਿਆਂ ਦਾ ਦੇਵਤਾ ਕਿਹਾ ਜਾਂਦਾ ਹੈ, ਜੋ ਕਿ ਧਰਤੀ ਦੇ ਸਭ ਲੋਕਾਂ ਦਾ ਨਿਆਂ ਕਰਦੇ ਨੇ। ਇਸ ਰੂਪ ਦੇ ਵਿੱਚ ਸ਼ਨੀ ਮਹਾਰਾਜ ਦੀ ਅੱਜ ਕੱਲ ਸ਼ਨੀ ਦੇਵ ਜੀ ਦੀ ਸ਼ਨੀ ਜਯੰਤੀ ਮਨਾਈ ਜਾਂਦੀ ਹੈ ਤੇ ਉਹਨਾਂ ਦਾ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਾਂਗੇ ਕਿ ਸ਼ਨੀ ਮੰਦਿਰ ਪਹੁੰਚ ਕੇ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕੀ ਨਾਮ ਹੈ ਜੀ?
ਨਿਰਮਲ ਕੁਮਾਰ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਆ ਔਰ ਇਹ ਜੋ ਸਮਾਗਮ ਨੇ ਇਹ ਨਿਰੰਤਰ ਜਾਰੀ ਰਹਿੰਦੇ, ਕੀ ਕੀ ਤਿਆਰੀਆਂ ਕੀਤੀਆਂ ਗਈਆਂ ਟਰਸਟ ਵੱਲੋਂ?
ਟਰਸਟ ਵੱਲੋਂ ਤਿਆਰੀਆਂ ਖੂਬ ਕੀਤੀਆਂ ਗਈਆਂ, ਜਿਸ ਦੇ ਵਿੱਚ ਸਵੇਰੇ 4 ਵਜੇ ਇਸ਼ਨਾਨ ਕਰਾਇਆ ਜਾਏਗਾ, ਉਸ ਤੋਂ ਬਾਅਦ 10 ਵਜੇ ਹਵਨ ਕਰਾਇਆ ਜਾਏਗਾ, ਉਸ ਤੋਂ ਬਾਅਦ ਲੰਗਰ ਸਾਰਾ ਦਿਨ ਚੱਲਦਾ ਰਹੇਗਾ।
ਕੀ ਨਾਮ ਹੈ ਜੀ?
ਅਜੇ।
ਅਜੇ, ਇਹ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਔਰ ਜੇ ਗੱਲ ਕੀਤੀ ਜਾਵੇ ਤਾਂ ਸੰਗਤ ਕਿੱਥੋਂ ਕਿੱਥੋਂ ਆਉਂਦੀ ਔਰ ਕਿੰਨੀ ਕੁ ਸੰਗਤ ਜਿਹੜੀ ਆ ਉਹ ਇਸ ਦਿਨ ਆ ਕੇ ਨਤਮਸਤਕ ਹੁੰਦੀ ਹੈ?
ਸੰਗਤ ਜਿਹੜੀ ਪੂਰੇ ਸ਼ਹਿਰ ਤੋਂ ਆਉਂਦੀ ਹੈ ਜੀ। ਬਹੁਤ ਰਸ਼ ਹੁੰਦਾ ਸ਼ਾਮ ਦੇ ਟਾਈਮ, ਸਵੇਰ ਦੇ ਟਾਈਮ ਔਰ ਟਰਸਟ ਵੱਲੋਂ ਖੂਬ ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਜ਼ਿਲ੍ਹੇ 'ਚੋਂ ਸਿਰਫ ਇੱਕਮਾਤਰ ਮੰਦਿਰ ਹੈ ਜਿਹੜਾ ਸ਼ਨੀਦੇਵ ਮਹਾਰਾਜ ਦਾ ਨਾਂ ਪ੍ਰਸਿੱਧ ਹੈ ਔਰ ਉਹਦੇ ਵਿੱਚ ਪੂਰੇ ਜ਼ਿਲ੍ਹੇ 'ਚੋਂ ਜਿਹੜੀਆਂ ਸੰਗਤਾਂ ਮਹਾਰਾਜ ਦੇ ਦਰਸ਼ਨ ਕਰਨ ਆਉਂਦੀਆਂ।
ਪੂਰੇ ਇਲਾਕੇ ਦੇ ਵਿੱਚੋਂ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਇਸ ਮੰਦਿਰ 'ਚ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ। ਟਰਸਟ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ, ਹਰ ਆਈ ਗਈ ਸੰਗਤ ਲਈ ਲੰਗਰ ਦਾ, ਪਾਣੀ ਦਾ ਜਾਂ ਹੋਰ ਵੀ ਕਈ ਪ੍ਰਬੰਧ ਜਿਹੜੇ ਕੀਤੇ ਗਏ। ਤਸਵੀਰ ਦਿਖਾ ਦਿੰਦੇ ਆ ਕਿ ਅਸੀਂ ਬਟਾਲਾ ਦੇ ਧਰਮਪੁਰਾ ਕਲੋਨੀ ਸ਼ਨੀ ਦੇਵ ਮੰਦਿਰ ਦੇ ਬਾਹਰ ਖੜੇ ਆ, ਪਰ ਇਸ ਦੇ ਵਿੱਚ ਤੁਸੀਂ ਤਸਵੀਰ ਦੇਖ ਲਵੋ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਸੰਗਤ ਬਾਹਰੋਂ ਆਉਂਦੀ ਆ, ਉਹਦੇ ਰਹਿਣ ਸਹਿਣ ਦਾ, ਖਾਣ ਪਾਣ ਦਾ ਪ੍ਰਬੰਧ ਜਿਹੜੇ ਕੀਤੇ ਗਏ ਆ। ਭਜਨ ਮੰਡਲੀ ਆ ਕੇ ਮਹਾਰਾਜ ਸ਼ਨੀਦੇਵ ਦਾ ਗੁਣਗਾਨ ਕਰ ਰਹੀ ਆ ਔਰ ਅਪੀਲ ਕੀਤੀ ਜਾਂਦੀ ਆ ਕਿ ਸਾਰੇ ਹੀ ਲੋਕ ਜਿਹੜੇ ਨੇ ਉਹ ਸ਼ਨੀ ਮੰਦਿਰ ਪਹੁੰਚਣ ਔਰ ਸ਼ਨੀ ਮਹਾਰਾਜ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਬਟਾਲਾ।